ਅਸਲਾਮੁ ਅਲੈਕੁਮ। ਉਮੀਦ ਕਰਨੀ ਆ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਰਾਜਪੂਤ ਫੈਮਿਲੀ ਦੇ ਵਿੱਚ ਹੋਇਆ ਇੱਕ ਅਨੋਖਾ ਵਿਆਹ। ਮੁੰਡੇ ਨੇ ਵਿਆਹ ਵਾਲੇ ਦਿਨ ਕੀਤਾ ਅਨੋਖਾ ਕੰਮ, ਐਸਾ ਕੰਮ ਜਿਹਨੂੰ ਸੁਣ ਕੇ ਤੁਸੀਂ ਵੀ ਹੈਰਾਨ ਰਹਿ ਜਾਵੋਗੇ। ਕੀ ਕੰਮ ਕੀਤਾ, ਇਹ ਅਸੀਂ ਅੱਜ ਦੀ ਵੀਡੀਓ ਵਿੱਚ ਜਾਣਾਂਗੇ। ਉਸ ਤੋਂ ਪਹਿਲੇ ਸਾਰੇ ਸਿੱਖ ਵੀਰਾਂ ਅੱਗੇ ਬੇਨਤੀ ਹੈ ਕਿ ਵੀਡੀਓ ਨੂੰ ਸਕਿਪ ਨਹੀਂ ਕਰਨਾ, ਐਂਡ ਤੱਕ ਜੁੜੇ ਰਹਿਣਾ। ਉਮੀਦ ਕਰਨੀ ਹੈ ਵੀਡੀਓ ਤੁਹਾਡੇ ਵਾਸਤੇ ਇਨਫੋਰਮੇਟਿਵ ਸਾਬਤ ਹੋਏਗੀ ਤੇ ਨਾਲ ਹੀ ਨਾਲ ਮੇਰੇ ਇਸ ਚੈਨਲ ਨੂੰ ਵੀ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਕਰ ਲਵੋ। ਸੋ ਚੱਲ ਕੇ ਵੀਡੀਓ ਵੇਖਨੇ ਆ, ਫਿਰ ਕਰਨੇ ਆ ਉਸ ਤੇ ਵਿਚਾਰ। ਗੋ।
ਵਿਚੋਲੇ ਨੇ ਦਾਜ ਵਿੱਚ ਕੁੜੀ ਵਾਲਿਆਂ ਤੋਂ ਮੁੰਡੇ ਵਾਲਿਆਂ ਨੂੰ ਦਬਾਏ 21 ਲੱਖ ਰੁਪਏ, ਪਰ ਮੁੰਡੇ ਨੇ ਤੇ ਉਸਦੇ ਪਿਤਾ ਨੇ ਕੁੜੀ ਵਾਲਿਆਂ ਨਾਲ ਕਰਤਾ ਮੌਕੇ ਤੇ ਆ ਕੰਮ। ਦੋਸਤੋ, ਅਕਸਰ ਹੀ ਅੱਜ ਕੱਲ ਵਿਆਹ ਘੱਟ ਅਤੇ daaj dahej ਨਾਲ ਮੁੰਡੇ ਕੁੜੀ ਦਾ ਮੁੱਲ ਜ਼ਿਆਦਾ ਪੈਂਦਾ ਏ, ਪਰ ਹੁਣ ਇੱਕ ਮੁੰਡੇ ਨੇ ਕੁੜੀ ਵਾਲਿਆਂ ਨਾਲ ਕਰਿਆ ਆ ਕੰਮ, ਵੀਡੀਓ ਹੋਈ ਬਹੁਤ ਹੀ viral. Video ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਕੁੜੀ ਵਾਲੇ ਮੁੰਡੇ ਨੂੰ ਸ਼ਗਨ ਪਾ ਰਹੇ ਨੇ। ਦਰਅਸਲ ਕੁੜੀ ਵਾਲਿਆਂ ਨੇ ਮੁੰਡੇ ਨੂੰ 21 ਲੱਖ ਰੁਪਏ ਦਾ ਸ਼ਗਨ ਦਿੱਤਾ ਸੀ, ਪਰ ਮੁੰਡੇ ਨੇ ਉਸ 21 ਲੱਖ ਵਿੱਚੋਂ 101 ਰੁਪਇਆ ਕੱਢ ਕੇ ਬਾਕੀ ਸਾਰੇ ਮੋੜ ਦਿੱਤੇ। ਜਦੋਂ ਵਿਚੋਲੇ ਅਤੇ ਕੁੜੀ ਦੇ ਪਿਓ ਨੇ ਕਿਹਾ ਕਿ ਇਹ ਤਾਂ ਸ਼ਗਨ ਹੈ, ਰੱਖ ਲਓ, ਤਾਂ ਮੁੰਡੇ ਦਾ ਪਿਓ ਹੱਥ ਜੋੜ ਕੇ ਕਹਿੰਦਾ ਕਿ ਅਸੀਂ ਇਹ ਪੈਸੇ ਨਹੀਂ ਲੈਣੇ। ਰਿਸ਼ਤੇ ਪੈਸਿਆਂ ਨਾਲ ਨਹੀਂ, ਮਾਣ ਸਤਿਕਾਰ ਅਤੇ ਪਿਆਰ ਨਾਲ ਨਿਭਾਏ ਜਾਂਦੇ ਨੇ। ਜਿੱਥੇ ਪੈਸਾ ਆ ਜਾਵੇ, ਉੱਥੇ ਰਿਸ਼ਤੇ ਖਤਮ ਹੋ ਜਾਂਦੇ ਨੇ। ਅਤੇ ਮੁੰਡਾ ਕਹਿੰਦਾ ਹੈ ਕਿ ਮੈਨੂੰ ਤੁਹਾਡਾ ਇਹ 101 ਰੁਪਇਆ 1 ਕਰੋੜ ਤੋਂ ਵੀ ਵੱਧ ਕੇ ਹੈ। ਤੁਹਾਨੂੰ ਦੱਸ ਦਈਏ ਕਿ ਇਹ ਰਾਜਪੂਤ ਪਰਿਵਾਰ ਦਾ ਵਿਆਹ ਹੈ ਅਤੇ ਮੁੰਡਾ ਨਿਊਜ਼ੀਲੈਂਡ ਵਿੱਚ PR ਏ। ਸੋ ਤੁਹਾਨੂੰ ਇਸ ਮੁੰਡੇ ਅਤੇ ਉਸਦੇ ਪਿਤਾ ਦਾ ਫੈਸਲਾ ਕਿਵੇਂ ਲੱਗਾ, ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।
ਰਾਜਪੂਤ ਫੈਮਿਲੀ 'ਚ ਜਿਹੜਾ ਵਿਆਹ ਹੋਇਆ ਹੈ, ਬਹੁਤ ਹੀ ਅਨੋਖਾ ਵਿਆਹ ਹੋਇਆ ਹੈ। ਇਸ ਤਰ੍ਹਾਂ ਹੁਣ ਮੋਸਟਲੀ ਸਾਨੂੰ ਦੇਖਣ ਨੂੰ ਨਹੀਂ ਮਿਲਦਾ ਹੈਗਾ, ਬਲਕਿ ਜਿਹੜੇ ਵਿਆਹ ਕੀਤੇ ਜਾਂਦੇ ਹੈਗੇ ਆ, ਉਹਨਾਂ ਦੇ ਵਿੱਚ ਜਹੇਜ਼ ਦੀ ਬਹੁਤ ਜ਼ਿਆਦਾ ਨੁਮਾਇਸ਼ ਕੀਤੀ ਜਾਂਦੀ ਹੈਗੀ ਹੈ। ਨੁਮਾਇਸ਼ ਇਸ ਲਈ ਵੀ ਕੀਤੀ ਜਾਂਦੀ ਹੈਗੀ ਹੈ ਕਿ ਮੁੰਡੇ ਵੱਲੋਂ ਵੀ ਬਹੁਤ ਜ਼ਿਆਦਾ ਡਿਮਾਂਡ ਰੱਖੀਆਂ ਜਾਂਦੀਆਂ ਹੈਗੀਆਂ ਹੈ। ਮੁਖ਼ਤਲਿਫ ਚੀਜ਼ਾਂ ਦੀ ਡਿਮਾਂਡ ਕੀਤੀ ਜਾਂਦੀ ਹੈਗੀ ਹੈ, ਸਾਨੂੰ ਆਹ ਚਾਹੀਦਾ, ਸਾਨੂੰ ਆਹ ਚਾਹੀਦਾ, ਸਾਨੂੰ ਆਹ ਚਾਹੀਦਾ। ਅਗਰ ਕਿਸੇ ਦਾ ਕੋਈ ਬੱਚਾ ਕਾਬਲ ਹੈ ਥੋੜ੍ਹਾ ਬਹੁਤ, ਤੇ ਉਹ ਕੁੜੀ ਵਾਲਿਆਂ ਅੱਗੇ 100 ਤਰ੍ਹਾਂ ਦੀਆਂ ਚੀਜ਼ਾਂ ਦੀ ਡਿਮਾਂਡ ਰੱਖ ਦਿੰਦੇ ਆ। ਔਰ ਲੜਕੀ ਵਾਲੇ ਚੂੰਕਿ ਅੱਛੇ ਰਿਸ਼ਤੇ ਨਹੀਂ ਉਹਨਾਂ ਨੂੰ ਮਿਲਦੇ, ਵਿਚਾਰੇ ਮਜਬੂਰ ਹੁੰਦੇ ਆ, ਇਸ ਲਈ ਉਹ ਪੂਰੀ ਕੋਸ਼ਿਸ਼ ਕਰਦੇ ਆ ਕਿ ਆਪਣੀ ਹੈਸੀਅਤ ਤੋਂ ਵੱਧ ਚੜ੍ਹ ਕੇ ਆਪਣੀ ਧੀ ਨੂੰ ਦੇਈਏ, ਤਾਂ ਕਿ ਉਹਨਾਂ ਦੀ ਧੀ ਜਿਹੜੀ ਹੈ ਉਹ ਸੁਖੀ ਰਵੇ। ਕਹਿੰਦੇ ਆ ਨਾ, ਜਿਹਦੀ ਧੀ ਸੁਖੀ, ਉਹਦੀ ਜੱਦ ਸੁਖੀ। ਤੇ ਇਸ ਵਾਸਤੇ ਲੜਕੀ ਵਾਲੇ ਵਿਚਾਰੇ ਜਿਹੜੇ ਆ, ਉਹ ਕੋਸ਼ਿਸ਼ ਕਰਦੇ ਆ ਕਿ ਅਸੀਂ ਜਿਹੜੀ ਹੈ ਆਪਣੀ ਹੈਸੀਅਤ ਤੋਂ ਵੱਧ ਕੇ ਦਈਏ। ਬਹੁਤ ਘੱਟ ਦੇਖਣ ਨੂੰ ਇਹ ਮਿਲਦਾ ਹੈ, ਜਿਸ ਤਰ੍ਹਾਂ ਕਿ ਆਹ ਵੀਡੀਓ ਦੇ ਵਿੱਚ ਦੇਖਿਆ ਸੀਗਾ ਕਿ ਜਿਹੜੇ ਲੜਕੇ ਵਾਲੇ ਆ, ਉਹ ਜਹੇਜ਼ ਲੈਣ ਤੋਂ ਇਨਕਾਰ ਕਰਦੇ ਨੇ ਜਾਂ ਜਿਹੜਾ ਉਹਨਾਂ ਨੂੰ ਨਿਉਂਦਰਾ ਪਾਇਆ ਜਾਂਦਾ ਵਾ, ਉਹਦੇ ਉੱਤੇ ਉਹ ਕਹਿਣ ਕਿ ਨਹੀਂ, ਅਸੀਂ ਇਹ ਜਿਹੜਾ ਇੱਕ ਹੱਦ ਜਿਹੜੀ ਹੈ, ਇੱਕ ਮੁਨਾਸਿਬ ਜਿਹੜੀ ਰਕਮ ਹੈ, ਸਿਰਫ ਉਹ ਲਈਏ। ਜਿਸ ਤਰ੍ਹਾਂ ਕਿ ਉਹ ਲੜਕੀ ਵਾਲਿਆਂ ਨੇ ਉਹਨੂੰ ਬਹੁਤ ਵੱਡੀ ਰਕਮ ਜਿਹੜੀ ਹੈ ਉਹ ਦਿੱਤੀ ਸੀਗੀ, ਲੇਕਿਨ ਉਹਨੇ ਸਿਰਫ 101 ਰੁਪਇਆ ਲਿਆ ਔਰ ਕਿਹਾ ਕਿ ਮੇਰੇ ਲਈ ਇਹ ਲੱਖਾਂ ਕਰੋੜਾਂ ਦੇ ਬਰਾਬਰ ਹੈਗਾ ਵਾ, ਮੈਂ ਬਾਕੀ ਨਹੀਂ ਲੈਣੇ। ਔਰ ਲੜਕੀ ਵਾਲੇ ਦੇ ਔਰ ਲੜਕੇ ਦੇ ਬਾਪ ਨੇ ਵੀ ਬਿਲਕੁਲ ਉਹੀ ਗੱਲ ਕਹੀ। ਸਿਰਫ ਲੜਕੇ ਨੇ ਉਹ ਗੱਲ ਨਹੀਂ ਕਹੀ ਕਿ ਅਸੀਂ 101 ਰੁਪਇਆ ਲੈਣਾ। ਲੜਕੇ ਦੇ ਬਾਪ ਨੇ ਵੀ ਉਹ ਰਕਮ ਇਹ ਕਹਿ ਕੇ ਇਨਕਾਰ ਕਰ ਦਿੱਤਾ ਕਿ ਨਹੀਂ, ਸਾਡੇ ਵਾਸਤੇ ਇਹ ਜ਼ਿਆਦਾ ਜ਼ਰੂਰੀ ਨਹੀਂ ਹੈ, ਤੁਹਾਡੀ ਧੀ ਸਾਡੇ ਲਈ ਜ਼ਿਆਦਾ ਜ਼ਰੂਰੀ ਹੈ, ਜਿਹੜੀ ਕਿ ਤੁਸੀਂ ਸਾਨੂੰ ਦੇ ਰਹੇ ਹੋ। ਇਹ ਬਹੁਤ ਵਧੀਆ ਗੱਲ ਹੈ ਵੀਰੋ, ਇਸੇ ਤਰ੍ਹਾਂ ਹੋਣਾ ਚਾਹੀਦਾ ਹੈ। ਰਿਸ਼ਤੇ ਜਿਹੜੇ ਹੈ ਉਹ ਯਕੀਨ ਤੇ ਇਤਮਾਦ ਦੇ ਉੱਤੇ ਹੀ ਕਾਇਮ ਹੋਣੇ ਚਾਹੀਦੇ ਹੈਗੇ ਆ, ਨਾ ਕਿ ਲਾਲਚ ਦੇ ਉੱਤੇ। ਜਿਹੜੇ ਲਾਲਚ ਦੇ ਉੱਤੇ ਬਣੇ ਰਿਸ਼ਤੇ ਹੁੰਦੇ ਆ, ਉਹ ਪਾਇਦਾਰ ਨਹੀਂ ਹੁੰਦੇ, ਲੇਕਿਨ ਜਿਹੜੇ ਭਰੋਸੇ ਤੇ ਯਕੀਨ ਤੇ ਤੇ ਇਤਮਾਦ ਤੇ ਬਣੇ ਹੁੰਦੇ ਆ, ਉਹ ਹਮੇਸ਼ਾ ਪਾਇਦਾਰ ਹੁੰਦੇ ਹੈਗੇ ਆ। ਵੀਰੋ, ਅੱਜ ਦੀ ਵੀਡੀਓ ਬਾਰੇ ਤੁਹਾਡਾ ਕੀ ਖਿਆਲ ਹੈਗਾ ਹੈ ਕਿ ਇਸ ਤਰ੍ਹਾਂ ਹੋਣਾ ਚਾਹੀਦਾ ਹੈ ਜਾਂ ਨਹੀਂ ਹੋਣਾ ਚਾਹੀਦਾ ਹੈਗਾ? ਕਮੈਂਟ ਕਰਕੇ ਲਾਜ਼ਮੀ ਦੱਸਿਓ। ਰੱਖਿਓ ਆਪਣਾ ਢੇਰ ਸਾਰਾ ਖਿਆਲ, ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਅੱਲਾ ਹਾਫਿਜ਼।